ਦਬਾਅ ਬੱਸ ਮੈਂ ਨਹੀਂ ਜੇ ਮੈਨੂੰ ਦੱਸੋਗੀ ਤੁਸੀਂ ਬਹੁਤ ਸਰਕਾਰ ਜੋਗ ਤੁਹਾਡੀ ਜਿਹੜੀ ਕੁਰਸੀ ਹੈ ਬੜੀ ਉਹ ਦੁਨੀਆ ਨੂੰ ਪ੍ਰਸ਼ਾਸਨ ਵਾਲੀ ਕੁਰਸੀ ਤੋਂ ਵੱਡਾ ਤੁਹਾਡੇ ਲੋਕ ਮੇਰੇ ਮੋਟ ਪੈਨ ਸਰਕਾਰ ਦੇ ਕੇ ਪਾੜ ਰਹੀ ਹੈ ਉਹ ਤਾਰੀ ਵੀ ਵੀਡੀਓ ਪਾ ਕੇ ਲੈ ਕੇ ਆਇਆ ਤੇ ਤੁਹਾਡੇ ਹੀ ਨਹਿਮਨ ਮੈਨੂੰ ਭੇਜ ਰਿਹਾ ਮੈਂ ਨਾਮ ਨਹੀਂ ਸਰ ਤੁਹਾਡਾ ਨਹਿਮਨ ਮੈਨੂੰ ਭੇਜ ਰਿਹਾ ਤੁਹਾਡੇ ਦਬਾਅ ਮੈਂ ਦੱਸਦਾ ਇਹਦਾ ਨਾ ਕਰੋ ਮੈਂ ਨਾਮ ਨਹੀਂ ਦੱਸਣਾ ਚਾਹੁੰਦਾ ਤੁਹਾਡੇ ਹੀ ਨਹਿਮਨ ਮੈਨੂੰ ਭੇਜਿਆ ਤੁਹਾਡੇ ਲੋਕ ਮੇਰੇ ਵੋਟਸ ਪਾੜ ਰਹੇ ਇਹਨਾਂ ਦੀ ਫੈਕਟਰੀ ਦੇ ਵਿੱਚ ਸਰ ਜੀ ਲੜਕੋ ਆਪਣੀ ਕੋਈ ਨਾ ਫਿਕਰ ਕੋਈ ਕੰਦ ਸਾਬ ਜੱਟੇ ਗਿਆ ਤੁਸੀਂ ਇਹਨਾਂ ਨੂੰ ਇੱਕ ਜਗ੍ਹਾ ਦਿਓ ਜਿੱਨੇ ਟੱਤੇ ਬੱਚੇ ਜਿਹੜੀ ਗਾਵਾਂ ਮਰਦੀਆਂ ਪੱਤਲੇ ਰੱਖ ਦਵਾਵਾ ਨਹੀਂ ਉਹਦੇ ਪੱਛਲੇ ਜਗ੍ਹਾ ਦੇਖੋ ਜਿੱਥੇ ਦੇ ਦਿਓ ਤੁਸੀਂ ਅੱਜ ਜਗ੍ਹਾ ਸ਼ਿਫਟ ਕਰ ਦਿਓ ਬੇਨਦਰੋਂ ਬਾਅਦ ਇੱਕਾ ਉੱਥੇ ਲੈ ਜਾਏਗਾ ਕੋਈ ਨਹੀਂ ਤੁਹਾਨੂੰ ਤੁਹਾਡੇ ਕੋਲ ਪਰ ਇਦਾਂ ਧੱਕਾ ਨਾ ਕਰੋ ਜாகੇ ਅਸੀਂ ਅਸੀਰ ਕਰ ਦਾਂਗੇ ਅੱਜ ਜੇ ਇਹਨੂੰ ਗਵਰਨਮੈਂਟ ਨੂੰ ਅਸੀਂ 10 ਵਜੇ ਲਿਖ ਕੇ ਦੇ ਚੁੱਕੇ ਹਾਂ ਕਿ ਗਵਰਨਮੈਂਟ ਜਗ੍ਹਾ ਦੇਵੇ ਕਿ ਪੂਰੇ ਜਲੰਧਰ ਦੇ ਵਿੱਚ ਰੋਜ਼ 100 200 ਗਾਵਾਂ ਮਰਦੀਆਂ ਹੈ ਇੱਕੋ ਜਗ੍ਹਾ ਦੀ ਲੋੜਾ ਬੁਟਾ ਮੰਡੀ ਹੱਡੀ ਲੋੜੇ ਨੂੰ ਸ਼ਿਫਟ ਕਰਨ ਲਈ ਜਗ੍ਹਾ ਤੇ ਪਾਰਕਸ਼ਪ ਲਈ ਗਈ ਕਾਹਨ ਰਾਈਟ ਆ ਤੁਸੀਂ ਅੱਜ ਸਭ ਲਿਖਿਆ ਦੇ ਦਿਓ ਕਿ ਤੁਸੀਂ ਕੱਲ ਤੋਂ ਲੱਗੇ ਜਿਹੜੀ ਹੈ ਦਾ ਬੱਚੀ ਹੈ ਇੱਥੇ ਤੇ ਲੱਗੇ ਇੱਥੇ ਸੱਤਣੀ ਹੈ ਇੱਕ ਹੱਥ ਉਸ ਤੇ ਲੱਗੇ ਇੱਦਾਂ ਜਾ ਕੇ ਕਹੀ ਅੱਜ ਦੀ ਕੱਲ ਉਹ ਲਾਈ ਮੇਰੀ ਪਾਰਟੀ ਜੁੜ ਗਿਆ ਹਾ ਜੋ ਨਾ ਟੰਕਾ ਕਰ ਰੇ ਤੁਹਾਡੇ ਸਾਹਮਣੇ ਦੇਖੋ ਪੋਸਟਰ ਲੱਗੇ ਪਾ ਦੇਖੋ ਸਹਕਾਰੀ ਪੋਸਟਰ ਲੱਗੇ ਆਮਦਵੀ ਦੇ ਉਹ ਨਹੀਂ ਕੋਈ ਤਾਰ ਰਿਹਾ ਮੇਰੇ ਵੀ ਕੈਂਡੀਟੇ ਸਾਰੇ ਪੋਸਟਰ ਲੱਗੇ ਪੁਲਿਸ ਪਤਾ ਕਿ ਮੈਂ ਤੁਹਾਡੇ ਨੇ ਰਿਪੋਰਟ ਕਰਕੇ ਆਇਆ ਨੈਨ ਦਾ ਮੈਂ ਚੰਦਾ ਨਹੀਂ ਸਮਝ ਕਿ ਕੋਈ ਸਿਆਦਾ ਮਖਾਬ ਹੋਵੇ ਮੈਂ ਲਿਖਾ ਦਿੱਤਾ ਹੈ ਇਲੈਕਸ਼ਨ ਹਾਰਾ ਉਹ ਲੋਕਾਂ ਦੀ ਜ਼ਿੰਦਗੀ ਪਾਇ ਪਰ ਇਹ ਨਾ ਕਰੋ ਸਿੰਸ ਹਾਈ ਤੁਹਾਡੇ ਲੋਕ ਦੁਆਟਨ ਹੋ ਰੇ ਆ ਐਦਾਂ ਹੋ ਗਿਆ ਦੁਆਟਨ ਆ ਦੁਆਟਨ ਕਰ ਰਿਹਾ ਐਦਾਂ ਦੁਆਟਨ ਹੋਇਆ ਆ ਦੁਆਟਨ ਮੈਂ ਸਿਰ ਤੇ ਸਿਰ ਬਰਦਾਸ਼ਤ ਨਹੀਂ ਆਦਾ ਜਿਆਦਾ ਕੰਟਰੋਲ ਬੰਦਾ ਨਹੀਂ ਪਾ ਸਕਦਾ ਤੁਮੇਰੇ ਮੇਰੇ ਕੋਲ ਕਰਾਇਆ ਹੋਇਆ ਮੈਨੂੰ ਉਹ ਚੀਜ਼ਾਂ ਲੈਣਾ ਦੇਣਾ ਕੋਈ ਨਹੀਂ ਹੈ ਕਲ ਤੁਗਲਤ ਘਟਨ ਹੋ ਰਹੀ ਹੈ ਸਰ ਕੋਰਟ ਲੱਗਿਆ ਸਾਰੇ ਅਫਸਰਾਂ ਨੂੰ ਬਾਹਰੋਂ ਭੁਗਤਣਾ ਪਏਗਾ ਕੋਰਟ ਦੇ ਵਿੱਚ ਫਿਰ ਅਧਨ ਹੋ ਰਹੀ ਹੈ ਸਰ ਪਲੀਜ਼ ਮਾਫ਼ ਕਰੋ ਇਦਾਂ ਨਾ ਕਰੋ ਜੇ ਸਰਕਾਰ ਦਾ ਤੁਹਾਡੇ 'ਤੇ ਦਬਾਅ ਹੈ ਬਹੁਤ ਦਬਾਅ ਹੈ ਅੱਜ ਚੱਲੀ ਮਸ਼ੀਨਾਂ ਆ ਗਈਆਂ ਚੱਲ ਰਹੀਆਂ ਪੱਲੇ 2-3 ਮਹੀਨੇ ਮਸ਼ੀਨਾਂ ਨਹੀਂ ਇਹ ਮਰੂੰਦਾ ਸ ਅਧੂਰੀ ਫੀਲਡ ਖੋਲਿਆ ਅਧੂ ਟੋਮਲੀ ਰੱਖਿਆ ਹਾਂ ਅੱਜ ਕੋਰਟ ਤੋਂ ਉੱਪਰ ਗਲੱਗ ਕਰ ਰਹੇ ਹੋ ਤੁਸੀਂ ਮੇਰੀ ਅਜੁੱੜ ਕੇ ਬੇਨਤੀ ਹੈ ਸਾਰੇ ਸਾਰੇ ਅਸੀਂ ਇਹਨਾਂ ਨੂੰ ਕਈ ਕਈ ਵਾਰ ਮਿਲਿ ਚੁਕੇ ਸਾਹਮਣੇ ਮੈਂ ਅਜੁੱੜ ਕੇ ਬੇਨਤੀ ਕਰ ਰਿਹਾ ਕਿ ਮੈਨੂੰ ਕੋਈ ਸੰਸਦਨੀ ਮਜਬੂਰ ਨਾ ਕਰਿਓ ਨਾ ਕਰਿਓ ਕਿ ਮੇਰਾ ਜੇ ਸੰਚਾਲਨ ਚੱਲੂ ਹੋ ਗਿਆ ਬੰਦ ਨਹੀਂ ਹੋਣਾ ਤੁਮ ਮੁੱਖ ਮੰਤਰੀ ਆ ਕੇ ਬਰੇਜੋਵੇ ਇਸ ਕਰਕੇ ਬੰਦ ਨਹੀ ਹੋਣਾ ਮੈਂ ਦਿੱਲੀ ਤੇ ਆਪਣੀ ਕਮੈਂਟ ਦਿੱਲੀ ਦੱਸ ਦਿੱਤੀ ਹੈ ਦਿੱਲੀ ਤੋਂ ਬਾਅਦ ਇਹ ਕੋਈ ਐਕਸ਼ਨ ਹੈ ਐਕਸ਼ਨ ਕੋਡ ਹੈ ਅਸੀਂ ਜਰੂਰ ਦਵਾ ਕੇ ਆਪਣੀ ਜੇ ਮੇਰੀ ਕੋਈ ਗਲਤੀ ਹੈ ਜੇ ਮੈਂ ਕੋ ਗਲਤ ਕਰ ਰਿਹਾ ਜਰੂਰ ਕੋਰੇ ਖਲਾਸ ਕਰ ਦੇ ਕਿਹੜਾ ਜਵਾਬ ਦਿਓ ਉਹਨੇ ਇੱਕ ਥੇ ਗਵਾ ਲੈ ਕੇ ਜਾਵੇ ਕਿ ਜਿਹੜੇ ਗੁੰਮਦਰ ਗਾਮਾ ਮਰਦੇ ਇੱਕੋ ਹੀ ਅੱਡੇ ਦੀ ਕੰਪਲੈਕਸ ਸਾਰਾ ਮਾਲ ਇੱਥੇ ਹੀ ਅੰਦਰ ਇੱਕੋ ਹੀ ਅੱਡੇ ਪਹਿਲਾਂ ਬਾਹਰੋਂ ਨਹੀਂ ਆਉਂਦੇ ਪੋਲੀਵਾਨਾ ਡੱਲੋੜੀ ਓਪੀ ਚਾਦੂ ਦੀ ਪਿਛਲੇ 70 ਸਾਲ ਤੋਂ ਬੈਠਾ ਹੈ ਵੇਖ ਯਾਦ ਹੋਂ ਪੁਤਲੇ ਇਹਦਾ ਫਾਦਰ ਦਾਦੇ ਦਾਦੇ ਸਾਰੇ ਕੰਮ ਕਰਦੇ ਸੀ ਹਾਂ ਜੰਮੜੇ ਦਾ ਕੰਮ ਕਰ ਵੰਡ ਕਰਾਂਦੇ ਹੁੰਦੇ ਕੱਲੇ ਦਾ ਫਾਦਰ ਜੰਮੜੇ ਦੀ ਚੌੜਾ ਸਾਰੇ ਪੰਜਾਬ ਦਾ ਇੰਡੀਆ ਦਾ ਜੰਮੜਾ ਗੁੱਟਾ ਮੁੱਢੀ ਜਾਂਦਾ ਅਗਰ ਪ੍ਰੋਬਲਮ ਆ ਤਾਂ ਸਾਰੇ ਤੋਂ ਹੀ ਚਾਹੀਦੀ ਇਹ ਮੇਰੇ ਕੱਲੇ ਤੋਂ ਕੀ ਕਿ ਅਸੀਂ ਕੱਲ ਮੈਂ ਲਾਈਵ ਹੋਗਾ ਵੀ ਇਹ ਇੱਥੇ ਸੀਵਰੇਜ ਬੰਦ ਆ ਇੱਥੇ ਇੰਨਾ ਪਾਣੀ ਖੜ ਪਹਿਲਾਂ ਭਰੀ ਕਰਾਉਂਦੇ ਰਹਿੰਦੇ ਸੀ ਹੁਣ ਕੋਈ 15 ਦਿਨ ਤੋਂ ਸੀਵਰ ਬੰਦ ਆ ਕੀੜੇ ਚੱਲਣ ੜਾ ਪਾਣੀ ਦੇ ਵਿੱਚ ਅੰਮ੍ਰੇ ਨਾ ਆਖਰੇ ਕਾਹਦੇ ਬਾਅਦ ਨਾਲ ਦੇਖੋ ਕੀ ਹਾਲ ਹੈ ਸਰ ਲੋਕਾਂ ਦੇ ਨਾਲ ਠੀਕ ਕਰੋ ਲੋਕਾਂ ਨੂੰ ਜੋ ਕਰਨਾ ਹੈ ਕਰੋ ਨਾਲ ਦੀ ਸੀਵਰ ਕਰੋ ਲੋਕਾਂ ਨੂੰ ਮੈਂ ਕਹਿੰਦਾ ਚਲੋ ਅੱਜ ਹੀ ਸਰਕਾਰ ਨੇ ਜਾ ਕੇ ਦੇਵੇ ਕੋਈ ਨਹੀਂ ਪਰ ਇਹ ਨਾ ਕਰੋ ਮੇਰੇ ਝੰਡੇ ਪੋਸਟਰ ਤੁਸੀਂ ੱੱਕੇ ਨਾ ਲਾ ਰਹੇ ਹੋ ਇਹ ਚੀਜ਼ ਮੈਂ ਬਰਦਾਸ਼ਤ ਕਰਾਂਗਾ ਇਹ ਤਾਂ ਪੁਲਿੰਸ ਪਰ ਮੰਦੀ ਹੋਈ ਚੱਲ ਸਰ ਤੁਹਾਡੀ ਵੀ ਇੰਦਾਰੀ ਮੈਂ ਤੁਹਾਨੂੰ ਜੋ ਕਹਿ ਰਿਹਾ ਨਾ ਚੱਲੋ ਤਾਂ ਮੈਂ ਮੈਂ ਤੁਹਾਨੂੰ ਇਸ਼ਾਰਾ ਕਰ ਰਿਹਾ ਮੇਰੇ ਕੋਲ ਮੈਂ ਜਗੀਆਂ ਦੇ ਦਊਗਾ ਵੀ ਇਹਨੂੰ ਦੇ ਦਊਗਾ ਤੁਹਾਡੇ ਹੀ ਬੰਦੇ ਆ। ਹੋਰ ਪਿੱਛੇ ਵੀ ਬੰਦੇ ਆ। ਤੁਹਾਨੂੰ ਮੈਂ ਵੀ ਲੋਕ ਸੇਵਾ ਲੋਕਾਂ ਦੀ ਸੇਵਾ ਦਾ ਆ ਰਿਹਾ ਮੈਂ ਵੀ ਰਿਹਾ। ਮੈਨੂੰ ਤੱਕੇਣਾ ਨਹੀਂ ਆਇਆ ਲੱਗਣਗੇ। ਤੁਸੀਂ ਵੀ ਸਤਕਰ ਕੁਰਸੀ ਤੁਹਾਡੀ ਸਾਰੇ ਦੀ ਇੱਜ਼ਤ ਦਾ ਬਹੁਤ ਇੱਜ਼ਤ। ਤੁਸੀਂ ਕਰੋ ਮੈਂ ਕਹਿੰਦਾ ਵੀ ਮੇਰੇ ਕਿਤੇ ਗਲਤ ਮੈਨੂੰ ਮਨਾ ਕਰਦੇ। ਮਨਿਆ ਹੋਣਾ ਚਾਹੀਦਾ। ਮੈਂ ਨਹੀਂ ਬੋਲ ਲਗਾਉਂਗਾ ਪਰ ਬਰਾਬਰ ਤੋਂ ਲੋ ਬਰਾਬਰ ਆਮ ਆਦਮੀ ਪਾਰਟੀ ਅੱਜ ਥੰਬਿਆਂ ਦੇ ਲੱਗਿਆ ਸਾਰਾ ਬਾਗ ਲਾ ਸਕਦੀ। ਉਹਨਾਂ ਨੂੰ ਜਾਜਾ ਅੱਜ ਮਸ਼ੀਨਾਂ ਨੇ ਭੇਜਿਆ ਜਾ ਰਹੀਆਂ ਆਓ ਆਟੋ ਵੇਹੜੇ ਭੇਜਿਆ ਜਾ ਰਹੀਆਂ। ਤੁਹਾਡਣ ਕਿਤੇ ਜਾ ਰਹੇ ਆ। ਮੈਂ ਕੋਈ ਨਹੀਂ ਕਹ ਰਿਹਾ ਕਿ ਲੋਕਾਂ ਦਾ ਵਿਕਾਸ ਹੋ ਰਿਹਾ ਹੈ ਲੋਕਾਂ ਨੂੰ ਫਾਇਦਾ ਹੋ ਰਿਹਾ ਹੈ ਕੋਈ ਦਿੱਕਤ ਪਹਿਚਾਨੀ ਨਹੀਂ ਹੈ ਪਰ ਇਹ ਚੀਜ਼ ਹੈ ਸਾਡਾ ਪੁਲਿਸ ਨਾ ਕਰੋ ਨਾ ਕਰੋ ਇਹ ਚ ਨੂੰ ਨਹੀਂ ਬਰਦਾਸ਼ਤ ਕਰਾ ਫਿਰ ਉਹ ਬਾਤ ਬਹਿਣਾ ਕਰੇ ਕਹਿੰਦੇ ਹੋ ਨਾ ਬਹਿਣਾ ਮੈਂ ਦੁਹਾਇਆ ਮੈਨੂੰ ਜਿਹੜੀ ਸਪੱਸ਼ਟ ਚਾਹੀਦੀ ਹੈ ਸਾਡਾ ਮੈਨੂੰ ਉਹਨੂੰ ਨਹੀਂ ਪਤਾ ਗਾਰੰਟੀ ਦਿਓ ਕਿ ਇਹ ਦਾ ਨਹੀਂ ਹੋਏ ਇਲੈਕਸ਼ਨ ਮੇਨੂੰ ਵੋਟ ਪਾਣ ਨਾ ਪਾਣ ਲੋਕ ਨਿਕਲੇ ਮੈਨੂੰ ਇਹ ਜਿਹੜੇ ਲੋਕਾਂ ਲਾਇਏ ਮੇਰੇ ਮੇਰੇ ਬੋਲ ਤੇ ਬੈਨਰ ਵਾਪਸ ਕਰ ਦਿਓ ਮੈਂ ਦੋਸਤੋ ਦਾਦੀ ਕੀ ਜਲੰਧਰ ਵੈਸਤੇ ਵਿੱਚ ਚੋਣਾਂ ਹੋਣ ਜਾ ਰਿਹਾ ਤਾਂ ਦੇਖ ਸਕਦੇ ਹੋ ਕਿ ਆਪ ਦਾ ੱੱਕਾ ਜੋਰਾ ਸੋਰਾ ਦੇ ਚੱਲ ਰਿਹਾ ਹੈ ਅਫਸਰ ਸ਼ਾਹੀ ਦੇਖ ਸਕਦੇ ਹੋ ਕੁਰਸੀਆਂ ਤੇ ਬੈਠੇ ਨੇ ਔਰ ਜਿਹੜੇ ਬੋਰਡ ਹੈ ਪੜਵਾਏ ਜਾ ਰਹੇ ਨੇ ਦੂਜੇ ਕਹਿੰਦੇ ਚੋਣ ਨਹੀਂ ਮੰਗਿਆ ਸਰਿਆਮ ਧੰਗੀਆਂ ਲਾਇਆ ਜਾ ਰਹੀਆਂ ਸਰ ਕੀ ਕਾਰਨ ਕੀ ਹੈ ਜੀ ਜਿਹੜੇ ਬੋਰਡ ਵਗੈਰਾ ਲਵਾਏ ਜਾ ਰਹੇ ਦੂਜੇ ਕੈਂਡੀਡੇਟ ਨੂੰ ਕੀ ਕਰਨਾ ਪ੍ਰੈਸ਼ਰ ਹੈ ਵੀ ਕੋਈ ਦੇਖੋ ਜੀ ਬੋਰਡ ਆਫ ਕੰਸਲਟਿੰਗ ਇਜ਼ ਇਨ ਪ੍ਰੋਸੈਸ ਬਸ ਦਾ ਐਕਟੀਵਿਟੀਜ਼ ਵਿਚ ਆਰ ਆਨਗੋਇੰਗ ਇਸ ਐਸੋ ਕਰਤਾ ਬੋਰਡ ਆਫ ਕੰਸਲਟਿੰਗ now a full of conduct so every will building will require a permission given any building on a private management requires permission from the concerned determining house jera chhokra mein sakta sir i think that we will do the equity दी दी of the other party we will call the parties and ask for the full of conduct the instructions the action is underway and the, the, i i assure all the yeah amatti ne lagya bahar lagge pani dikde ਸਰਕਾਰੀ ਮੀਟਿੰਗਾਂ ਦੇ ਲੱਗੇ ਬਾਹਰ ਸਰਕਾਰੀ ਰੋਕਟੀਆਂ ਦੇ ਲੱਗੇ ਬਾਹਰ ਆਮ ਆਦਮੀ ਦੇ ਤੇ ਬਾਕੀ ਜਿਹੜੇ ਸਾਲ ਬੈਠੇ ਆ ਜਿਹਦੇ ਸਾਲ ਬੈਠ ਕੇ ਬਾਹਰ ਲੱਗੇ ਦੇਖੋ ਲੱਗੇ ਮੇਰੇ ਸਾਰੇ ਕੰਮ ਕਰ ਲੱਗਿਆ ਬੀਜੇਪੀ ਦੇ ਕਾਰਕਤਾ ਜਿਨ੍ਹਾਂ ਨੇ ਲੋਹਾਈ ਚੰਡੇ ਦੇ ਨਾਮ ਉੱਤੇ ਕਿਸੇ ਤੋਂ ਕਿਦਾਂ ਨਾ ਕਿਸੇ ਘਰ ਤੇ ਲਾਈ ਉਹ ਲੋਕ ਜਿਹੜੇ ਮੈਨੂੰ ਪਿਆਰ ਕਰਦੇ ਆ ਹਾਂ ਅਗਰ ਵੋਟ ਤੇ ਕਰਕੇ ਮੈਨੂੰ ਕਿਹਦੇ ਨਾਲ ਮੈਂ ਲਾ ਰਾਨਾ ਕੋਈ ਲਾ ਕੇ ਇਹ ਦੇਖੋ ਕਰ ਬਹਿਣ ਪਾੜਦੀ ਕੀ ਇਹ ਤੁਗੜਨ ਕਿਤੇ ਜਾ ਰਹੇ ਆ ਇਹ ਟੂ ਬੱਦ ਘੱਟ ਮੈਂ ਕੀਤਾ ਆਇਆ ਕਿੰਨੇ ਮਹੀਨੇ ਪਹਿਲੇ ਟੇ ਟੂ ਬੱਦ ਅੱਜ ਟੂ ਬੱਦ ਆ ਕੇ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਬੇਟਿਆਂ ਨੂੰ ਵਟਨ ਕਰ ਰਹੇ ਲਿੱਕ ਕੀ ਰਿਹਾ ਆ ਲੋਕ ਕਿ ਨਿਊਜ਼ ਘੱਟ ਇਹ ਸਰਕਾਰ ਕਿਹੜੀ ਹੈ ਜਿਹੜੀ ਕੋਰਟਾਂ ਤੋਂ ਘੱਟ ਕਰ ਰਹੀ ਹੈ 28 ਮਹੀਨੇਸ ਘੱਟ ਕਿੱਥੇ ਸੀ ਜਦੋਂ ਮੈਂ ਰੁਕ ਰਾਂਦਾ ਰਿਹਾ ਕਿ ਮੇਰੇ ਲਈ ਕੰਮ ਕਰ ਦਿਓ ਇੱਕ ਲਾਈਟ ਦੇ ਦਿਓ ਮੈਨੂੰ ਇੱਕ ਲਾਈਟ ਨਹੀਂ ਮਿਲੀ 28 ਮਹੀਨੇਾਂ ਦੀ ਇੱਕ ਲੈ ਜੀ ਜਿੰਨਾ ਵੱਲੋਂ ਤੁਹਾਡੇ ਬੋਰਡ ਉਤਾਰੇ ਗਏ ਆ ਜਾਂ ਤੁਸੀਂ ਚੋਣ ਕਮਿਸ਼ਨ ਨੂੰ ਨਾਲ ਦੇ ਹੁਕਮ ਦੇ ਦਿਓ ਕਹਿੰਦੇ ਨਿਕਤੀ ਮੈਂ ਇੱਥੇ ਦੇ ਰਿਆ ਮੇਰੇ ਜਿੰਨਾ ਵੱਲੋਂ ਬੋਰਡ ਪਾੜੇ ਗਏ ਕਿਉਂਕਿ ਜੀ ਮੇਰੀ ਪਾਰਟੀ ਜਿਵੇਂ ਕਾਲ ਦੇਣ ਲੱਗੀ ਕਿਉਂਕਿ ਕਾਨੂੰਨ ਦਾ ਸਭ ਨਹੀਂ ਸਾਂਝਾ ਜੀ ਸਾਰੇ ਚੋਣ ਲੜ ਰਹੇ ਬਾਕੀ ਕੈਂਡੀਡੇਟ ਜਿਹੜੇ ਵੀ ਅੱਜ ਤੁਹਾਡੇ ਪਾੜੇ ਕਾ ਲਓ ਫਿਰੇ ਪਾੜ ਦੇ ਪਾੜ ਦੇਗੇ ਆ ਕਰ ਕਿਸ ਨੇ ਲੋਕ ਜਣੇ ਪਾੜ ਰਿਹਾ ਮੇਰੇ ਮੇਰੇ ਕਰਮਚਾਰੀ ਘਰ ਦੇ ਬਾਹਰ ਲੱਗਿਆ ਠੀਕ ਹੈ ਇਹ ਮੇਰਾ ਬੀਜੇਪੀ ਦਾ ਬੂਥ ਦਾ ਕਰਮਚਾਰੀ ਉਹ ਬਰੇ ਘਰ ਦੇ ਬਾਹਰ ਪਾੜ ਕੇ ਜਾ ਕੇ ਉੱਠੇ ਤੇ ਇਹ ਬੰਦਾ ਕੌਣ ਆ ਜੀ ਇਹ ਜਿਹੜੇ ਬੰਦੇ ਆ ਪਾੜੇ ਜਿਹੜੇ ਪਾਰਟੀ ਕਹੁੰਦੇ ਸਰਕਾਰ ਕਚਨ ਦੇ ਨਾਮ ਲੱਗੀ ਸਾਰੀ ਕਾਰਪੋਰੇਸ਼ਨ ਦੇ ਲੋਕ ਆ ਕੈਮਰੇ ਕੈਮਰੇ ਅੰਨ ਕਿਹਾਦਾ ਹਲੂ ਕੈਦੀ ਲੱਗੇ ਆਇਆ ਹਲੂ ਕੈਦੀ ਬੀਟੂ ਸੋ ਦੇਖ ਸਕਦੇ ਹੋ ਕਿ ਵਿਧ ਪ੍ਰੂਫ ਜਿਹੜਾ ਪਹੁੰਚੇ ਨੇ ਸ਼ੀਤ ਲੰਗਰਾਲ ਔਰ ਦੇਖ ਸਕਦੇ ਹੋ ਕਿ ਉਹਨਾਂ ਦੇ ਜਿਹੜੇ ਪੋਸਟਰ ਆ ਪਾੜੇ ਜਾ ਰਹੇ ਗਲੀ ਮੋਹੱਲਾ ਦੇ ਵਿੱਚ ਜੂੜੀ ਚਲੇਗਾ ਬਦਕਨ ਕਮਿਸ਼ਨ ਦਾ ਕੋਖਰ ਦਾ ਉੱਥੋਂ ਆਏ ਹੋਣੇ ਅੱਡਾ ਰੋੜੀ ਜਲੰਧਰ ਦੀ ਇੱਕੋ ਹੀ ਹੈ ਅੱਡਾ ਰੋੜੀ ਜਲੰਧਰ ਦੀ ਬੰਦ ਹੋਣੀ ਚਾਹੀਦੀ ਆ ਸਾਰੇ ਲੋਕਾਂ ਨੂੰ ਦਿੱਕਤ ਆ ਨਹੀਂ ਪਰ ਉਹ ਅੱਡਾ ਰੋੜੀ ਠਹਿਗੀ ਕਿੱਥੇ ਉਹ ਸਰ ਇਹ ਮਾਲਕ ਆ ਸਮਾਜਿਕ ਦੇ ਵੀ ਮਾਲਕ ਆ ਮੰਦਰ ਦੇ ਵੀ ਮਾਲਕ ਆ ਇਹਨਾਂ ਨੇ ਜਗ੍ਹਾ ਦੇਣੀ ਆ ਜਿੱਥੇ ਜਗ੍ਹਾ ਦੇਣਗੇ ਪੂਰਾ ਬੂਟਾ ਮੰਡੀ ਤੇਰਾ ਕਾਰਪੋਰੇਸ਼ਨ ਦਾ ਕੰਮ ਆ ਜਿੱਦੇ ਜੀ ਉਹ ਤੇ ਹੋ ਨਹੀਂ ਰਿਹਾ ਗਲੀ ਮੁਹੱਲੇ ਪਾਣੀ ਲੋਕਾਂ ਨੂੰ ਮਿਲਦਾ ਨਹੀਂ ਪਿਆ ਇਹ ਸਮੱਸਿਆ ਲੋਕ ਇਨਾਂ ਨੇ ਤਰਾਈ ਤਰਾਈ ਕਰਦੇ ਹੁੰਦਾ ਜਿਹੜਾ ਜਗ੍ਹਾ ਤੇ ਪਿਆ ਤੂੰ ਸਾਰਾ ਉਹ ਉਧਰ ਕਿਉਂ ਚਾਹੁੰਦੇ ਲੋਕ ਮੁਹੱਲੇ ਨਾਲ ਅਸੀਂ ਜਿਹੜੇ ਪ੍ਰਸ਼ਾਦ ਨੇ ਇਲਾਕਾ ਤੁਸੀਂ ਇੱਥੇ ਵਿਆਹ ਨੂੰ ਜੂਣ ਬੈਠੇ ਹੋ ਮੇਰੇ ਹਿਸਾਬ ਨਾਲ ਪਹਿਲਾਂ ਤੁਸੀਂ ਕਦੀ ਇੱਥੇ ਨਜ਼ਰ ਵੀ ਨਹੀਂ ਆਏ देखो ऑल द टीम्स आर वर्किंग ऑन एज फार एज द पुटा मंडी कंप्लेंट इज देयर देयर इज अ कंप्लेंट फ्रॉम द पब्लिक सर बस्ती मुंडा अड्डे पे अगर कोई कंप्लेंट अगर एक भी इलेक्ट्रिसिटी कंप्लेंट होएगी अगर अभी कितने जन दे दन मैं आज ही सारा काम करवा दूंगा इमीडिएट इलेक्ट्रिसिटी मिल लो कोई भी इलेक्ट्रिसिटी में नहीं है अगर ऐसा उन्ही दिन में बात चली रखी जाएगी हेड अफसर मेरा देख मुनि मार्गदर्शन हेलो एडवोकेट आई पार्टी होने को रिपोर्ट दो मिनट में कंप्लेंट कीया मैं सर की कह रहे होकर साहब तू बंद कर दियो ਸਰ ਸਰ ਜਨਾਮਸ ਹਮਤ ਦਾ ਬੰਦ ਥੋੜੀ ਕਰਕੇ ਆਈਓ ਮੈਂ ਬੰਦ ਕਰਾਉਂਗਾ ਆ ਜਿਹੜੀ ਕੋਈ ਮੇਂ ਜੁੜੀ ਕੋ ਕਸਮ ਮੇਰੀ ਗੱਲ ਸੁਣੋ ਜਲੰਧਰ ਸਮਾਜ ਸੇਤੀ ਦਾ ਹਿੱਸਾ ਹੈ ਜਲੰਧਰ ਸ਼ਹਿਰ ਦੇ ਵਿੱਚ ਹੱਡਾ ਰੋੜੀ ਨਹੀਂ ਹੋਣੀ ਚਾਹੀਦੀ ਹੱਡਾ ਰੋੜੀ ਬੰਦ ਹੋਣੀ ਚਾਹੀਦੀ ਹੈ ਮੈਂ ਜਾ ਕੇ ਬੰਦ ਕਰਾਉਂਗਾ ਹੱਡਾ ਰੋੜੀ ਵੀ ਜਾ ਕੇ ਫਿਰ ਉਹ ਜਿਹੜਾ ਨਾ ਪਰਮਿਸ਼ਨ ਦੇਣੀ ਹੈ ਨਾ ਸਮਾਜ ਸੇਤੀ ਜਨਕ ਸਾਈਡ ਕਰੇ ਕਿ ਕਿਹੜੀ ਜਗ੍ਹਾ ਦੇਣੀ ਹੈ ਗੈਰੀ ਕੰਮਸਟਰੀ ਦੇਣੀ ਹੈ ਜਾਂ ਕੋ ਕੁਲਖਸ ਦੇਣੀ ਹੈ ਕਿੱਥੇ ਤੁਹਾਡੀ ਬਰੀਆਣੀ ਦੇਣੀ ਜਗਾ ਡਿਸਾਈਡ ਕਰੋ ਇਹਨਾਂ ਨੂੰ ਜਗਾ ਲਾਗ ਕਰੋ ਇਹ ਜਾ ਹੱਥ ਬੰਦ ਕਰ ਦੋ ਕੰਮ ਕਹਿੰਦਾ ਤੁਸੀਂ ਤਾਂ ਸੈੱਜ ਕਰੋਗੇ ਨਾ ਨਹੀਂ ਤੁਸੀਂ ਸੈੱਜ ਕਰੋਗੇ ਕੱਲ ਸਾਰੇ ਜਿਹਨੇ ਡੰਗਰ ਮਰਨਗੇ ਸਾਰੇ ਇੱਥੇ ਲੈ ਕੇ ਆਸਦੇ ਨੇ ਕੱਲ ਕੰਬਲੀ ਭੇਜ ਦੇ ਨੇ ਰੋਜ਼ 2-300 ਡੰਗਰ ਮਰਦਾ ਹੈ ਜਲੰਧਰ ਸ਼ਹਿਰ ਕੱਲ ਤੂੰ ਤੁਹਾਡੇ ਇੱਥੇ ਪਹੁੰਚੇਗਾ ਸਾਰਾ ਨੂੰ ਤੁਸੀਂ ਕੰਟਰੋਲ ਕਰ ਲੇ ਜੀ ਆਓ ਜੀ ਤਾਲੀਆਂ ਭਰੋ ਸਤਿ ਸ਼੍ਰੀ ਅਕਾਲ ਸਰ ਗਰਮ ਬਣਾ ਬਣਾ ਜਿਹੜਾ ਇਹ ਬੇਸ ਦਾ ਹਾਲੀ ਜਲੰਧਰ ਦੇ ਨਾਲ ਅਸੀਂ ਜਗਾ ਜਗਾ ਕੂੜੇ ਕੂੜੇ ਦੇ ਢੰਗ ਲੱਗੇ ਆਸਤੇ ਨੂੰ ਅੱਡੇ ਸਰ ਅਸੀਂ ਮੰਨ ਗਏ ਜੀ ਸਰ ਬੰਦ ਕਰਵਾਇਆ ਪ੍ਰਾਈਵੇਟ ਸੈਕਟਰ ਹੈ ਜਿਹੜੇ ਤੁਹਾਡੇ ਪ੍ਰਾਈਵੇਟ ਬੰਦੇ ਆ ਕਿ ਤੁਸੀਂ ਕੀਂਦੇ ਰੱਖੇ ਬਹੁਤ ਮਾੜੇ ਨੇ ਜੀ ਜੀ ਸੁਣਾਓ ਹਰਮਿੰਦਰ ਸਿੰਘ ਐਡਵੋਕੇਟਾ ਲਿਖਤ ਲਿਖਤ ਕੰਪਲੀਟ ਕੀਤੀ ਸੀ ਪੰਜਾਬ ਉਸਮਨ ਜੋ ਬੋਰਡ ਚ ਖੁਦ ਮੈਂ ਪਿੱਛੇ ਸਰ ਬੰਦ ਕਰਦੇ ਤੇ ਬਚਾ ਦੇਉਗੇ ਸਰ ਕਈ ਅਪਲੀਕੇਸ਼ਨ ਪਈ ਉਹਨਾਂ ਦੀ ਦਿੱਕੀ ਹੋਣਾ ਬਰੀਨ ਸ਼ਿਫਟ ਕਿੱਥੇ ਹੋਰ ਕਿੱਥੇ ਆ ਅਪਲੀਕੇਸ਼ਨ ਭਾਈ ਪਾਉਂਗਾ ਤੇ ਆਪ ਤੁਹਾਡੀ ਬੋਰਡ ਦੇ ਡਿਟੇ ਪਈ ਹੈ ਉਹਨਾਂ ਨੂੰ ਸਮਝਾਜ ਕਿ ਇਹ ਬੰਦ ਹੋ ਰਾਇਆ ਜਾਵੇ ਭਾਈ ਕਰ ਦੋ ਬੰਦ ਜਗਾ ਜਗਾ ਸੁਣਿਓ ਮੈਂ ਤਾਂ ਇਸ ਜਨਰਲ ਦੇ ਬਿਸ਼ੇਸ਼ ਕਾਰਜਕਾਰ ਉਹ ਕਰਦੋ ਜੇਕਰ ਉਹਨੇ ਖਰੀਦ ਗਿਆ ਕਿੰਨੇ ਕਿਉਂ ਦੋ ਦੋ ਜੇਕਰ ਲੈਣੇ ਤੇ ਕਿੰਨੇ ਲੋਕ ਕਿੰਨੇ ਚਾਲੂ ਕਰ ਲਓਗਾ ਭਾਈ ਗੌਰਮਿੰਦ ਦਾ ਲਾ ਆਈ ਗੱਲਾਂ ਕਰਨੇ ਯਾਰ ਭਾਈ ਕਿਵੇਂ ਸਭ ਕੀਤਾ ਹੱਡਾ ਰੋੜ ਦੀ ਜਗ੍ਹਾ ਜੇ ਡੇੜੀ ਆ ਸਮਾਰਟ ਸਿਟੀ ਨੇ ਲੈਣੀ ਹੈ ਇਸ ਕਰਕੇ ਕਮਨ ਸਰ ਇਹ ਮਲੇ ਬਣਾ ਲੈਣਾ ਨੂੰ ਕੰਮ ਸੁਲਾ ਲੋਗੇ ਬੋਲ ਨਹੀਂ ਬੋਲਣ ਦੇ ਉਸੇ ਜਗ੍ਹਾ ਡਿਜ਼ਾਈਨ ਕਰਨੀ ਸਰ ਮੈਂ ਇਹਦੇ ਚ ਨਾ ਤੁਹਾਨੂੰ ਤੋੜਾ ਜਿਹਾ ਕਲੀਅਰ ਕਰ ਮੈਂ ਲਗਾ ਐਸ ਪਰ ਐਸ एनिमल इसमें गवर्नमेंट के स्टैंडर्ड है प्रॉपर इलेक्ट्रोशन होना चाहिए कि इलेक्ट्रिक सप्लाई से होगा इट्स अ प्राइवेट वर्क सर ये प्राइवेट बंदे प्राइवेट बंदे का काम देगा और इसमें पूरी इंस्ट्रक्शंस है कि, कि किसी भी हटा रोड़ी को ऑपरेशनल और जितनी भी कर, उसमें प्लांटेशन होनी चाहिए इलेक्ट्रिशियन होनी चाहिए डिस्पोजल ऑफ द एनिमल प्रॉपर होना चाहिए और इन सब बेसिक फैसिलिटीज की सरकार की हदायतें हैं उस हदायतों के अनुसार ही कोई भी हड्डा रोड़ी एग्जिस्ट कर सकती है और इनकी हड्डा रोड़ी में ना ही कोई फैसिलिटी एग्जिस्ट करती है और ना इसमें प्राइवेट कंप्लेंट्स है सो तो कंप्लेंट के ऊपर कार्रवाई करते हुए टीम ने विजिट किया होगा जगह है वो जो डेयरी कम्पलेक्स है जब दो हजार सात में सुलंदर वीर जलंधर के मेयर बने उन्होंने जगह दी हुई है वहाँ पर आप लोग तो एक एक आदमी का काम नहीं वहाँ दस काम करते हैं एक आदमी जलंधर की एक ही है जो पूरे पिछले सत्तर साल से चल रही है वो ये दस दिन दिन महीना पहले नहीं बनी मेरे जन्म से पहले ही है कहने का मतलब ये पास नहीं है आप लोग इनको नोटिस दो कि ये जो यूनिवर्सिटी लेकर आप वहां जगह शिफ्ट हो जाओ ये लोग शिफ्ट नहीं अगर होंगे हम लोग जुम्मेवार होंगे तो आप लोग नोटिस दो आप अपना

परमिशन ली हुई है मैंने ये तो परमिशन लगी उसके ऊपर आपका लग, लड़का उसको पार रहा है परमिशन लगी है मैंने परमिशन लेकर लगाया अगर आपके पास ऐसा कुछ चीज है तो आप जरूर ये परमिशन देखो ना मेरी मैंने आपका लड़का ये, तो ये देखो ये उतार तो रहा है आपका लड़का ये ये उसको पार रहा है ये देखो ये उसको पार रहा है ये देखो ऐसे नहीं पाए होंगे जो बोर्ड में पार रही है ਕਹਿੰਦਾ ਹੈ ਤੇ ਹੈ ਬਾਕੀ ਤੇ ਹੈ ਬਜੀ ਬਬਾ ਆਸੂਪਨ ਸਰ ਉਪਾਰ ਆਪ ਦੀ ਟੀਮ ਕੇ ਇਹ ਲੋਕ ਯਾਰ ਸਪਾਰਕਸ਼ਨ ਤੁਸੀਂ ਹੋ ਦੀ ਫੋਟੋ ਦੇਖੋ ਨਹੀਂ ਨਹੀਂ ਅਸੀਂ ਨਹੀਂ ਆਇਆ ਮੈਂ ਤੇ ਬੈਕ ਹੀ ਆ ਸੋਹਣੇ ਕਿ ਕੋਣ ਆਇਆ ਤੁਹਾਡੇ ਕਿ ਕੋਣ ਹੋ ਰਿਹਾ ਇਹਦੇ ਨਾਲ ਮੈਨੂੰ ਵੀ ਮਿੰਟ ਤੇ ਸੀ ਫਰਟ ਵੀ ਦੇ ਦੇਣਾ ਵੀਡੀਓ ਵੀ ਦੇਣਾ ਗੱਡੀ ਦੀ ਵੀਡੀਓ ਵੀ ਆ ਗਈ ਹੈ ਇਹਨਾਂ ਦੀ ਗੱਡੀ ਵੀ ਗਈ ਹੈ ਉਹਦੀ ਵੀਡੀਓ ਵੀ ਆ ਗਈ ਮੇਰੇ ਕੋਲ ਮੈਂ ਇਸ ਕਰਕੇ ਦੇ ਰਹੀ ਮੈਂ ਉਹ ਉਸਮੇ ਚੱਲਣਾ ਕਿ ਜੇ ਨਹੀਂ ਮੰਨਦੇ ਜੇ ਕਮੈਂਟ ਨਹੀਂ ਕਰਦੇ ਮੈਂ 1 ਸੈਕਿੰਡ ਵੀਡੀਓ ਦੇਣ ਤੋਂ ਚਾਹਾਂਗਾ ਮੈਂ ਨਾਮੀ ਦਾ ਸੂਬਾ ਕੰਪਨੀ ਸਰਦਾ ਐਨਾ ਚਟਨਾ ਕਰੋ ਠੀਕ ਹੈ ਬਾਹਰ బోర్ ਲੱਗੇ ਦੇਖੋ ਜੀ ਬਾਹਰ ਹੈ ਜਿੱਥੇ ਮੈਂ ਸਦਾ ਬੈਠੇ ਆ ਇਹ ਬਿਲਡਿੰਗ ਸਰਕਾਰੀ ਹੈ ਸਾਹਮਣੇ ਸਰਕਾਰੀ ਪ੍ਰੋਫੀ ਜੋਗ ਚ ਚਾਰੇ ਤਰਫ ਛੇ ਬੋਰ ਲੱਗੇ ਹੋਏ ਉਹਨਾਂ ਨੂੰ ਵੀ ਤਾਰੇ ਕਿਸੇ ਨਹੀਂ ਜਿੱਥੇ ਸਭ ਤੁਸੀਂ ਬੈਠਿਓ ਲੈ ਅੰਨਿਕਲ ਬੋਰ ਲੱਗੇ ਹੈ ਅੰਨਿਕਲ ਆਪ ਇਸ ਬੋਰੀ ਕੋ ਉਠਾ ਕੇ ਦੇਖੋ ਆਪਕੇ ਸਾਹਮਣੇ ਬੋਰ ਸਰ ਉਹ ਤੁਹਾਰੇ ਜਾਣਗੇ ਜੀ ਵੀ ਵਿਲ ਚੈੱਕ ਦਿਸ ਇੰਟੂ ਦਿਸ ਐਂਡ ਜੂ ਕਿਤਨੇ ਦਬਾਅ ਤੇ ਕੰਮ ਕਰੋ ਨਹੀਂ ਸਰ ਹੁਣ ਤੁਹਾਰੇ ਜਾਣਗੇ ਇਹ ਲੋ ਕਿਸੇ ਹੋਰ ਤੋਂ ਨੀ ਜੀ ਉਹ ਲੋਕਾਂ ਨੂੰ ਪਬਲਿਕ ਨੂੰ ਪਬਲਿਕ ਦੇ ਨਾਲ ਗੇਸਟ ਹੋਣ ਜੋ ਉਤਾਰੇ ਜਾਣਗੇ ਕਿ ਨਹੀਂ ਕਿਉਂਕਿ ਅਸੀਂ ਤੇ ਪਬਲਿਕ ਦੇ ਨਾਲ ਕੁਝ ਨਹੀਂ ਪਬਲਿਕ ਨਾਲ ਕੋਈ ਕਾਰਵਾਈ ਹੋ ਗਈ ਬਾਕੀ ਜਿਹੜੀ ਪਬਲਿਕ ਨੂੰ ਪ੍ਰੇਸ਼ਾਨ ਕਰਨਗੇ ਜਾਂ ਰਾਸਤੇ ਵਿੱਚ ਆਪਣੇ ਜੋ ਨੋਟਿਸ دیا ਇਸ ਵਿੱਚ ਕੋਈ ਇਲੈਕਸ਼ਨ ਨਹੀਂ ਹੈ ਜੋ ਜੋ ਆਪਕੇ ਜੀ ਅਫਸਰ ਜੋ ਦਰਕਰਨ ਕਰ ਰਹੇ ਹੈ ਪ੍ਰਾਈਵੇਟ ਲੋਕਾਂ ਸਭ 30 ਦਿਨਾਂ ਤੱਕ ਕਹਿ ਦੇਵਾ आगे आगे तो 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 आप सब आप सब हैं। तो आप आप लोगों मैं सर सर मुखिया हो हो कमिश्नर एक कोड ऑफ कंडक्ट लगा हुआ है कोड ऑफ कंडक्ट में कोई भी न्यू ट्यूबवेल तो नहीं हो तो सकता है आप सबको बताया आपने भी बोलाडी ओल्ड ट्यूबेल्स वर्क ऑन वर्क ऑन न्यूम सेक्टर हुआ कैसे एक सेकंड ऑन ग्राउंडी स्टार्टेड फॉर ऑल दिस कॉलेज And there is no, any वही काम चल रहे बगल का बेटा क्या कर रहा है उद्घाटन तो मुझे भी आता है कि मेरे तो को पता है पुराने टेंडर है उद्घाटन देखो तो कमेटी को नहीं कर रहे उनकी पर्सनल आई डी है चंद्र बगल उनका बेटा है उनकी आई डी पे लिखा है ਕਿ ਆਪ ਲੋਕ ਨਿਆ ਸਬੂਤ ਦੇ ਰਹੇ ਇਹ ਤਾਂ ਸਿੱਧਾ ਪ੍ਰੂਫ ਹੀ ਹੋ ਗਿਆ ਨਹੀਂ ਸਿੱਧਾ ਉਹਨਾਂ ਨੇ ਵੇਚਾ ਨਹੀਂ ਦੁਬਾਰਾ ਨਹੀਂ ਕਰੀ ਮਿਟਵੀ ਕਰ ਰਹੇ ਤਾਂ ਸਰ ਜੋ ਨਹੀਂ ਮੈਂ ਸੁਧੀਆਂ ਬੱਜੀਓ ਡਕੀ ਜੀ વિશે સાહેબ એ સિટીનો જીઓડીનો સિટી ફોટો પા દતી હે તમાર ટા ટા કી એક્શન લે દે રપે તો આ ઉસી કી એક્શન લે શકદે હો ક્યુકી તુસી ઇન્ની મઠી કુરસી ને બેઠે હો મેં લેકિન મેં ઇશ્યુ મેં કમનમેન્ટ મેં કર રહા હું પર એસા મત કરો મેં વાર વાર કહી રહા હું કે મુજે મે એલેક્શન કર સકતા લગા આપકો ક્લેમ દે દીજીએ લેકિન આપડે નવાબ હી હે એ સારી કોન્ફરન્સ મેં બેઠી હે પહેલે 28 મિન કામ નહીં કિયા અબ આપ પ્રેશર કરકે બેઠ ગયે હું મેને 10 રાત મે લકવાર બેઠ સકતા હું મેરે બાલુ સાથ કરતા હે આપ લોકો ગલત કો નોકરી પર ઉંગરી ઉઠેગી

ਸਾਈ ਮਹੀਨਿਆਂ ਤੋਂ ਸੁੱਤੇ ਸੀ ਕਮਿਸ਼ਨਰਾਂ ਸਾਰੇ ਸੁੱਤੇ ਮੈਂ ਅਗਲੀ ਨੂੰ ਕੀ ਮਿਲਦੀ ਮੈਂ ਤਾਂ ਨਹੀਂ ਬੋਲ ਰਿਹਾ ਸੀ ਅੱਜ ਮੇਰੇ ਲੋਕਾਂ ਨੂੰ ਛੰਡੇ ਜਾ ਕੇ ਉਤਾਰਨਗੇ ਇਹ ਇਹਨਾਂ ਦੇ ਲੋਕ ਬੈਨਰ ਪਾਉਣਗੇ ਇਹਨਾਂ ਨੂੰ ਇਹ ਆਪਣੀ ਜਿਹੜੀ ਚੀਜ਼ ਭੁਗਤਣੀ ਪਵੇਗੀ ਇਸ ਚੀਜ਼ ਲਈ ਮੈਂ ਲੜਾਈ ਲੜਨ ਨੂੰ ਤਿਆਰ ਹਾਂ ਬਸ ਮੈਂ ਚੁਤਾਲਦੀ ਜੇਨ ਦੇ ਲਈ ਆਇਆ ਉਹ ਦੇਖੋ ਸਰਕਾਰੀ ਮੌਕੀ ਨੇ ਕੋਲ ਸਾਰੇ ਨਜ਼ਾਰੇ ਆਉਂਦਾ ਚੱਲ ਆਇਆ ਥੋੜੀ ਜਿਹੀ ਦੇਖ ਲੈਂਦੇ ਹਾਂ ਸਿੱਧੀ ਹੈ ਤਸਵੀਰਾਂ ਆਹ ਆਦਮੀ ਪਾਕੀ ਮਰਦਾਬਾਦ ਜਿੰਦਾਬਾਦ ਤੁੰਗਵਿੰਦਰ ਪੱਲਚਨਾ ਪਾਰਟੀ ਮਰਦਾਬਾਦ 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 ਅੱਲੇ ਸਰਕਾਰੀ ਇਹ ਕਿਹੜੀ ਬਰਫਤੀ ਹੈ ਇਹ ਤਸਵੀਰ ਹੈ ਜਿਹੜੀ ਆਵਦੀ ਪਾਰਟੀ ਦੇ ਖਿਲਾਫ ਨਾਰਾਬਾਜੀ ਸ਼ੁਰੂ ਹੋ ਗਈ ਹੈ ਹਰ ਮਾਤੀ ਪਾਕੀ ਮੁਜਾਹਬ ਮਰਦਾਬਾਦ ਇੱਲਾਕੋ ਮਰਦਾਬਾਦ ਭਗਵਾਨ ਮਰਦਾਬਾਦ ਸੁਹਾਨ ਮਰਦਾਬਾਦ ਧੱਕੇਸ਼ਾਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਧੱਕੇਸ਼ਾਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਮੈਂ ਤੁਹਾਡੇ ਮਾਤਰਨ ਕਹਿਣਾ ਚਾਹੁੰਦਾ ਹੈ ਇਹ ਬੰਦੇ ਬਣ ਜਾਣ ਜੇ ਇਹਨਾਂ ਥੋੜਾ ਮੇਰੇ ਕੋਲ ਝੰਡਾ ਕੋਈ ਲਾਂਭ ਬੰਦਾ ਕੋਸ਼ਿਸ਼ ਕੀਤੀ ਇਹਨਾਂ ਅਫਸਰਾਂ ਦੇ ਖਿਲਾਫ ਸਖਤ ਕਾਰਵਾਈ ਕਰਾਉਂਗਾ ਇਹਨਾਂ ਨੂੰ ਬਾਅਦ ਚ ਪਤਾ ਲੱਗੇਗਾ ਆਪਣੀ ਨੌਕਰੀ ਤੋਂ ਹੱਥ ਗਵਾਉਣਾ ਪਏਗਾ ਕਿਉਂਕਿ ਇਲੈਕਸ਼ਨ ਕੋਰਟ ਲੱਗਿਆ ਹੋਇਆ ਹੈ ਮੇਰਾ ਕੋਈ ਵੀ ਕਾਰਜਕਰਤਾ ਆਪਣੀ ਹੱਥ ਨਾਲ ਤਨੂੰ ਨੂੰ ਨਹੀਂ ਲੈਣਾ ਚਾਹੁੰਦਾ ਸ਼ੀਤਲ ਜੀ ਕਿੱਥੇ ਲੱਗਾ ਹੋਇਆ ਸੀਗਾ ਬੋਰਡ ਹੈ ਜਿਹੜਾ ਇਹ ਜਿਹੜੇ ਬੋਰਡ ਬਸਤੀ ਗੁਜਰ ਰੋਡ ਦੇ ਉੱਤੇ ਅਜਾ ਮਾਫੀ ਪਾਰਟੀ ਦਾ ਕੋਈ ਝੰਡਾ ਨਹੀਂ ਲਵਾ ਰਿਆ ਅੱਜ ਉਹਨਾਂ ਦਾ ਕੋਈ ਬੋਰਡ ਨਹੀਂ ਲਵਾ ਰਿਆ ਅੱਜ ਤੱਕ ਇਹਦੇ ਨਾਲ ਅਗਰ ਭਾਰਤੀ ਜਨਤਾ ਪਾਰਟੀ ਦੇ ਲੋਕ ਅੱਜ ਮੇਨੂੰ ਵਿਸ਼ਵਾਸ ਨਾਲ ਲੈ ਕੇ ਕੋਈ ਬੋਰਡ ਕੋਈ ਝੰਡਾ ਪਰ ਮੀਟਿੰਗ ਕਰਾ ਰਿਆ ਉਹਨੂੰ ਤੰਗ ਕਰਨ ਦੇ ਲਈ ਉਹਨੂੰ ਪਰੇਸ਼ਾਨ ਕਰਨ ਦੇ ਲਈ ਅੱਜ ਕਾਰਪਕਿਲਾ ਹੰਬਲਾ ਜਾਮਾ ਅੱਜ ਬਬਰੀ ਚੌਕ 'ਤੇ ਬੈਠਾ ਹੈ ਇਹ ਉਹ ਕਾਰਵੈਸ਼ਨ ਜਿਹੜੀ ਸੁੱਤੀ ਪਈ ਸੀ ਜਿਹੜੀ ਜਦੋਂ ਅਸੀਂ ਲੋਕ ਇਹਨਾਂ ਨੂੰ ਕਹਿੰਦੇ ਸੀ ਕੰਮ ਕਰੋ ਮੇਰੇ ਹਲਕੇ ਦੇ ਡਿਵੈਲਪਮੈਂਟ ਕਰੋ ਅੱਜ ਇਹ ਲੋਕ ਸਾਡੀ ਟੇਲੇ ਜਿਹੜੇ ਬੋਲ ਪਾ ਰਹੇਗੇ ਜਿਹੜੀ ਜਗ੍ਹਾ ਪਾ ਰਹੇਗੇ 15 15 ਇਹ ਅੰਗਰ ਲੋਕੀ ਆ ਮੰਗਾਰੇ ਪਏ ਇਹ ਜਨਰ ਦੇ ਲੋਕਾਂ ਨੂੰ ਕਹਿੰਦੇ ਚਾਹਨਾ ਕਿ ਜਿਹੜਾ ਤੁਸੀਂ ਪਾਣੀ ਮੋਦ ਲੈ ਰਹੇ ਹੋ ਅੱਜ ਲੋਕ ਤੁਹਾਡੇ ਸੀਵਰ ਜਿਹੜੇ ਰਖਲਾਏ ਜਾ ਰਹੇ ਆ ਇਹ ਸਭ ਡਰਾਮਾ ਬਾਜੀ ਚੱਲ ਰਹੀ ਹੈ ਰਾਤ ਨੂੰ ਸੀਵਰ ਬੰਦ ਕੀਤਾ ਜਾ ਰਿਹਾ ਸਵੇਰੇ ਕਿਹਾ ਜਾਂਦਾ ਕਿ ਮਿੰਦਰ ਭਗਤ ਨੂੰ ਕੋਲ ਕਰਾਓ ਆਪਣਾ ਸੀਵਰ ਖਲਾ ਲੋ ਕੀ ਗੱਲ ਇਹ ਇੱਥੇ ਜੜੀ ਜੜੀਆਂ ਚੁਲਾਕੀਆਂ ਕੀਤੀਆਂ ਜਾ ਰਹੀਆਂ ਕਾਰਪਚਨ ਵੱਲੋਂ ਅੱਜ ਲੋਕ ਦੇਖ ਰਹੇ ਆ ਇੱਕ ਦਿਨ ਲੋਕ ਜਵਾਬ 10 ਤਰੀਕ ਨੂੰ ਦੇਣਗੇ ਅਗਰ ਮੇਰਾ ਕੋਈ ਹੋਡਿੰਗ ਮੇਰਾ ਕੋਈ ਬੋਟ ਗਲਤ ਲੱਗਿਆ ਇਹਦੀ ਪਰਮਿਸ਼ਨ ਨਹੀਂ ਹੈ ਇਹ ਜ਼ਰੂਰ ਤਰਨ ਹੋਰ ਵੀ ਹੋਰ ਵੀ ਪਾਰਟੀਆਂ ਦੇ ਬੋਰ ਲੱਗੇ ਹੋਏ ਆ ਕਿ ਕੱਲਾ ਤੁਹਾਡਾ ਹੀ ਕਿਉਂ ਹੈ ਇਹਨਾਂ ਨੂੰ ਬਹਾਟ ਹੈ ਇਹਨਾਂ ਨੂੰ ਆਪਣੀ ਹਾਰ ਦਿੱਖ ਰਹੀ ਹੈ ਕਿ ਇਹਨਾਂ ਨੂੰ ਪਤਾ ਲੱਗ ਰਿਹਾ ਕਿ ਭਾਤੀ ਜਨਤਾ ਪਾਦੀ ਦਾ ਕੈਂਡੀਡੇਟ ਇਤੋਂ ਇਲੈਕਸ਼ਨ ਜਿੱਤ ਰਿਹਾ ਇੱਥੇ ਮੁੱਖ ਮੰਤਰੀ ਨੂੰ ਸત્તા ਚ ਉਤਰਨਾ ਪੈ ਰਿਹਾ ਆ ਜਿਹਨਾਂ ਦੇ ਲੋਕ ਸત્તા ਚ ਉਤਰੇ ਆ ਜੇ ਇਹ ਪ੍ਰਾਪਰਟੀ ਜਿਹੜੀ ਕੋਰਪੋਰੇਟ ਜਿਹੜੀ ਸਰਕਾਰੀ ਪ੍ਰਾਪਰਟੀ ਤੇ ਬੋਰ ਲਗਾਉਣਾ ਆ ਆਦੀ ਪਾਰਟੀ ਮੁਰਦਾਬਾਦ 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 ਪਾਰਟੀ ਕਦਮ ਦੂਰ ਹੈ ਜਿਹੜੀ ਕਰਪਚਨ ਅੱਜ ਛੁੱਟੀ ਪਈ ਆ ਉਹਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਵੀ ਕਦਮ ਦੂਰ ਨੇਜ ਬੋਰਡ ਲੱਗਿਆ ਆਜ ਉਹ ਨਹੀਂ ਤਰ ਪਾਰੇ ਇਹਨਾਂ ਨੂੰ ਉਹ ਲੱਗ ਰਿਹਾ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਬੋਟ ਲਾਏ ਹੋਏ ਆ ਚੱਡੇ ਆ ਰਹੇ ਆਜ ਉਹਨਾਂ ਚਲਾ ਜਾ ਕੇ ਧਾਂ ਦੀਆਂ ਧਮਕੀਆਂ ਦੇ ਰਿਹਾ ਮੈਂ ਮਰਦਾਸ਼ ਨਹੀਂ ਕਰਾਂਗਾ ਇਹ ਦੇਖੋ ਤੁਸੀਂ ਇਹਦੇ ਬੋਟ ਉਤਾਰ ਰਹੇ ਆ ਕਿਤੇ ਜੀ ਇਸ ਤਰੀਕੇ ਅਮਾਦੀ ਪਾਰਟੀ ਚੋਣ ਜਿੱਤ ਪਾਏਗੀ ਜਿੱਦਾਂ ਉਹ ਜੀ ਰਿਐਕਸ਼ਨ ਕੀ ਕਰੇ ਜਿਹੜਾ ਤੁਹਾਡੇ ਚੈਨਲ ਅਮਾਦ ਨਾਲ ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਹੈ ਇਹਨਾਂ ਨੂੰ ਅੱਜ ਕਾਰਜਕਰਤਾ ਨਹੀਂ ਮਿਲ ਰਿਹਾ ਅੱਜ ਗੁੰਡੇ ਸ਼ਰਾਬ ਵੇਚਣ ਵਾਲੇ ਚਿੱਟਾ ਵੇਚਣ ਵਾਲੇ ਉਹਨਾਂ ਲੋਕਾਂ ਕੋਲੋਂ ਸਾਰਾ ਲੈ ਕੇ ਬੂਠਾਂ ਦੀਆਂ ਕਮਾਨਾਂ ਦੇ ਰਿਹਾ ਜਿਹੜੇ ਚਿੱਟਾ ਵੇਚਣ ਵਾਲੇ ਜਿੰਨਾ ਮੱਗੇ ਨਸ਼ਾ ਵੇਚੋ ਜਿੰਨੀ ਮੱਗੇ ਸ਼ਰਾਬ ਵੇਚੋ 100 200 ਵੋਟ ਪਵਾ ਦਿਓ ਇਹ ਮੈਂ ਨਹੀਂ ਕਹਿ ਰਿਹਾ ਹਨ ਵੀ ਐਸਐਚਓ ਡਿਪਟੀ ਐਸਪੀ ਅਜ ਨਸ਼ਾ ਵੇਚਣ ਵਾਲੇ ਕੋਲ ਵੋਟਾਂ ਦੀ ਮੰਗ ਕਰ ਰਹੇ ਐ ਇੱਕ ਪਰਾਲੇ ਦਾ ਸਰਕਾਰ ਦੇ ਨਿਯਮ ਕੀ ਨਹੀਂ ਐ ਅਗਰ ਮੇਰਾ ਕੋਈ ਕਾਰਕਟਰ ਗਲਤ ਕੰਮ ਕਰੇਗਾ ਰਾਸ ਸਾਥਰੀ ਦਬਾ ਪਰ ਮਾਮਲਾ ਕੀ ਤੇਰੇ ਲੋਕਾਂ ਦੇ ਹੋਲਡਿੰਗ ਮੇਰੇ ਚੰਡੇ ਜਿਹੜੇ ਉਤਾਰੇ ਜਾ ਰਹੇ ਆ ਜਿਹੜੀ ਕਾਲ ਪਛੇ 3 ਮਹੀਨਾਂ ਤੋਂ 파ੜ ਰਹੀ ਜੱਥੇ ਜੇ 파ੜੀ ਕਹਾ ਇਹ ਦੇਖੋ ਜਿਹਦੀ ਮੇ ਕੋ ਪਰਮਿਸ਼ਨ ਹੈ ਨਾ ਕਿਸੇ ਬਿਨਾ ਪਰਮਿਸ਼ਨ ਦੇ ਲਗਾਇਆ ਆ ਦੇਖੋ ਕਿਸੇ ਕਰੋ ਸ਼ਰਮਾ ਜੀ ਸ਼ਰਮਾ ਪਿੱਛੇ ਕਰੋ ਮੈਂ ਬਿਨਾ ਮੈਂ ਬਿਲਕੁਲ ਜੱਦੀ ਜਲੰਧਰ ਬੈਠੀ ਪਰਮਿਸ਼ਨ ਲੱਗੀ ਵੀ ਨਾ ਪਰਮਿਸ਼ਨ ਨਾਲ ਹੈ ਇਹ ਪਰਮਿਸ਼ਨ ਹੈ ਇਹ ਦੇਖੋ ਪਰਮਿਸ਼ਨ ਓਕੇ ਓਕੇ ਠੀਕ ਹੈ ਅਗਰ ਇਹਨਾਂ ਨੂੰ ਲੱਗਦਾ ਹੋਵੇ ਇਹ ਸਰਕਾਰੀ ਪ੍ਰਾਪਤੀ ਦੀ ਹੋਟਿੰਗ ਲੱਗੇ ਸਰਕਾਰੀ ਪ੍ਰਾਪਤੀ ਇਹ ਕੌਣੀ ਕਮਿਸ਼ਨ ਨੂੰ ਦਿਖਾਈ ਦੇ ਰਿਹਾ ਫੁੱਟਾ ਪਿਆ ਕਮਿਸ਼ਨਰ ਇਸ ਕਰਕੇ ਸਖਤ ਤੋਂ ਸਖਤ ਕਾਰਵਾਈ ਕਰਾਵਾਂਗਾ ਅਗਰ ਇਹਨਾਂ ਦਾ ਕੋਈ ਮੁਲਾਜ਼ਮ ਮੇਰਾ ਝੰਡਾ ਜਾਂ ਮੇਰਾ ਵੋਟ ਉਤਾਰਨ ਗਿਆ ਉਹ ਸੁਭਾਸ਼ ਪ੍ਰਸ਼ਾਸਨ ਦੇ ਜਿਹੜੇ ਅਫਸਰ ਅੰਦਰ ਬੈਠੇ ਸੀ ਉਹਦੀ ਕਾਰਵਾਈ ਨਹੀਂ ਹੋਈ ਇਹ ਡਰੇ ਪੇ ਡਰੇ ਇਹਨਾਂ ਨੂੰ ਡਾਇਰੈਕਟ ਸਿੱਧਾ ਲਾਤੀ ਜਿੰਦਾਬਾਦ ਜਿਹੜੀ ਜਿੱਤ ਹੈ ਉਹ ਦੇਸ਼ ਦੇ ਵਿੱਚ ਲੋਕ ਨਰਿੰਦਰ ਮੋਦੀ ਦੀ ਟੀਮ ਉਹਨਾਂ ਦੇ ਸਿਪਾਈ ਆਰਤੀ ਜਨਤਾ ਪਾਰਟੀ ਟੀਮ ਨੂੰ ਜਿੱਤ ਦੇ ਰਿਆ ਆਜ ਆਮ ਆਦੀ ਪਾਰਟੀ ਦੇ ਕਾਰਕਟਰ ਜਿਹੜੇ ਬੂਤਾਂ ਤੇ ਲਾਣ ਦੇ ਨਹੀਂ ਮਿਲਦੇ ਤੇ ਅੱਜ ਕਿਹੜੇ ਲੋਕ ਬੂਤ ਲਾ ਰਹੇ ਆ ਚਿੱਟਾ ਵੇਚਣ ਵਾਲੇ ਸ਼ਰਾਬ ਵੇਚਣ ਵਾਲੇ ਲੋਕਾਂ ਨੂੰ ਕਿਤੇ ਇੱਕ ਤੇ ਦੇ ਦਿਓਗੀ ਤੁਜੀ ਪਰਮਿਸ਼ਨ ਦਿੱਤੀ ਸ਼ੀਤਲ ਜੀ ਗਸਤੀ ਗੁਆਂ ਦੇ ਵਿੱਚ ਫੋਟਸ ਆ ਰਹੇ ਆ ਉਹ ਕੋਈ ਬੰਦਿਆਂ ਦਾ ਕੀ ਭੱਜਦੀ ਹੈ ਇਹ ਇਹਨਾਂ ਨੇ ਆਪਣਾ ਰੁਖ ਨਹੀਂ ਬਦਲਿਆ ਕਿ ਜਿੰਨੀ ਤੱਕ ਕਾਰਵਾਈ ਕਰੇਗੀ ਤਾਂ ਜਨਤਾ ਪਾਰਟੀ ਜੋ ਡਿਸਿਪਲਨ ਰਹਿ ਗਈ ਨਾ ਪਾਰਟੀ ਦੇ ਧਿਆਨ ਚ ਲਿਆ ਦਿੱਤਾ ਪਾਰਟੀ ਅਰਜੈਂਟ ਪਾਲ ਮੀਟਿੰਗ ਬੁਲਾ ਲਈ ਹੈ ਸਾਡੀ ਕੋਰ ਗਰੁੱਪ ਦੀ ਮੀਟਿੰਗ ਜਿਹੜੀ ਹੋਣ ਲੱਗੀ ਹੈ ਜੋ ਕੋਰ ਗਰੁੱਪ ਪ੍ਰੈਸਾ ਲਏਗਾ ਔਰ ਉੱਤੇ ਅਗਲਾ ਐਂਸਨ ਤਿਆਰੀ ਆ ਇੱਕ ਸਾਡੇ ਕੀਆ ਜਾ ਰਿਹਾ ਕੋਈ ਚਾਹਿਆ ਪਰਮਿਸ਼ਨ ਲੈਤੀ ਹੋਰ ਪਰਮਿਸ਼ਨ ਲਿਆਦੇ ਬਾਪੂ ਕਿ ਕਿਹੜੀ ਜਗ੍ਹਾ ਤੇ ਲਾਇਆ ਗਿਆ ਬਸ ਸਿਉਂਜਾ ਰੋਡ ਦੇ ਉੱਤੇ ਨਹੀਂ ਅਸੀਂ ਤੇ ਇਹ ਬੋਰਡ ਲਵਾਇਆ ਜਾਏਗਾ ਜੀ ਹੁਣ ਆ ਬੋਰਡ ਲਵਾਇਆ ਜਾਏਗਾ ਅੰਦਰ ਓਏ ਜਾਣਾ ਨੂੰ ਇਹਨੂੰ ਡਾਰਾ ਕਿ ਭਗਵੰਤ ਮਾਨ ਦੇ ਕਲੱਬ ਕਾਰਬਨ ਕਰਦੇ ਆਜੋ ਦੇਖੋ ਉਹ ਦਿਖਾ ਰਹੇ ਹੋ ਇਹ ਲੱਗੇ ਉਹ ਹੋ ਰਿਹਾ ਕਰ ਰਹੇ ਆ ਇੱਕ ਵਾਰੀ ਇੱਕ ਪਾਸੇ ਮੋੜ ਲੈ ਕੇ ਸਾਹਮਣੇ ਦੇਖਣਾ ਹੋਗਾ ਜਾਰੰਗ ਦੇ ਲਈ ਇੱਕ ਰੋ ਇੱਕ ਅਫਸਰ ਕਰਨ ਕੇ ਕਾਰਵਾਈ ਤੇ ਨਹੀਂ ਇੱਕ ਰੋ ਦੇਖ ਰਹੇਗੇ ਕਾਰਵਾਈ ਕਰਨ ਕੇ ਲਈ ਸਾਰੇ ਅਫਸਰ ਮੌਕੇ ਤੇ ਅਫਸਰ ਮੌਕੇ ਤੇ ਕਿਤੇ ਨਾ ਕਿਤੇ ਦੇਖੋ ਨਿਸ਼ਾਨ ਸਾਹਮਣੇ ਬੋਲ ਰਿਹਾ ਨਹੀਂ ਦਿਖਾਈ ਨਹੀਂ ਦੇ ਰਿਹਾ ਸਾਹਮਣੇ ਬੋਲ ਰਿਹਾ ਸਾਰਾ ਦੇਖੋ ਰਿਕਾਰਡਿੰਗ ਲੱਗੇ ਕਈ ਨਹੀਂ ਦੇ ਰਹੇ ਹੋਏ ਹੋਏ ਥੋੜੀ ਹੋਏ ਆਪ ਲੋਕ ਅਰਧ ਗੁਮਸਤਾਂ ਵਾਂਗ ਕੇ ਖਿਲਾਫੀ ਕਰ ਰਹੇ ਹੋ ਸਿੱਧੀਆਂ ਤਸਵੀਰਾਂ ਕਿੰਨੀ ਹੋਏ ਠੱਗਾ ਹੁੰਦਾ ਫੇਲੀ ਇਸ ਠੱਗਾ ਤੇ ਠੱਗਾ ਕੋਈ ਜਵਾਬ ਨਹੀਂ ਦਿੰਦੇ ਨੇ ਮੁੱਖ ਮਿਸਤਰੀ ਠੱਗਾ ਕਰਦਾ ਹੈ ਯਾਰ ਪ੍ਰੈਸ ਕਮਿਸ਼ਨਰ ਮੁਰਦਾ चलेगी, नहीं चलेगी।, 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 चलेगी।